ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਦਾ ਅੜੀਅਲ ਰਵੱਈਆ ਤਾਂ ਤੁਸੀਂ ਜ਼ਰੂਰ ਦੇਖਿਆ ਹੋਵੇਗਾ, ਪਰ ਪੰਜਾਬ ਪੁਲਿਸ ਦੇ ਇਸ SHO ਨੇ ਪਿਆਰ ਨਾਲ ਲੋਕਾਂ ਦਾ ਜਿੱਤਿਆ ਦਿਲ, ਲੋਕਾਂ ਨੇ ਕੀਤੀ ਖੂਬ ਪ੍ਰਸ਼ੰਸਾ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਮਾਨਸਾ ਜ਼ਿਲ੍ਹੇ ਦੇ ਥਾਣਾ ਭੀਖੀ ਤੋਂ ਸਾਹਮਣੇ ਆਈ ਹੈ। ਜਾਣਕਾਰੀ ਦਿੰਦਿਆਂ ਦੱਸ ਦਈਏ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਅਤੇ ਇਲਾਕੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਠੀਕ ਰੱਖਣ ਵਾਸਤੇ ਐਸਆਈ ਸੁਖਜੀਤ ਸਿੰਘ ਨੇ ਸ਼ਹਿਰ ਦੇ ਵੱਖ-ਵੱਖ ਵਰਗਾਂ ਦੇ ਨਾਲ ਜਿਹੜੀ ਮੀਟਿੰਗ ਰੱਖੀ, ਇਸ ਮੀਟਿੰਗ ਦੇ ਵਿੱਚ ਈਓ ਨਗਰ ਪੰਚਾਇਤ ਭੀਖੀ ਅਤੇ ਐਮਸੀ ਸਹਿਬਾਨ, ਵੱਖ-ਵੱਖ ਅਹੁਦਿਆਂ ਦੇ ਪ੍ਰਧਾਨ ਅਤੇ ਭੀਖੀ ਦੇ ਮੋਹਤਬਰ ਵਿਅਕਤੀ ਸ਼ਾਮਲ ਰਹੇ, ਜਿਨ੍ਹਾਂ ਨੇ ਇਸ ਤੇ ਆਪਣਾ ਪ੍ਰਤੀਕਰਮ ਦਿੰਦੇ ਹੋਏ ਕੀ ਕੁਝ ਕਿਹਾ, ਤੁਸੀਂ ਵੀ ਸੁਣੋ ਅਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਕਮੈਂਟ ਬਾਕਸ ਦੇ ਵਿੱਚ ਦਿਓ ਆਪਣੀ ਰਾਏ।
ਸਰ, ਕੀ ਨਾਮ ਹੈ ਜੀ?
ਲਾਜਪਤ ਰਾਏ ਸ਼ਰਮਾ, ਪ੍ਰਧਾਨ ਵਪਾਰ ਮੰਡਲ ਭੀਖੀ, ਸਾਬਕਾ ਐਮਸੀ। ਨਹੀਂ, ਅੱਜ ਜਿਹੜੀ ਇਹ ਮੀਟਿੰਗ ਹੋਈ ਰੱਖੀ SHO ਸਾਹਿਬ ਨੇ, ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਇਸ ਕਾਫੀ ਲੰਬੇ ਸਮੇਂ ਤੋਂ ਬਾਅਦ ਇਹ ਪਹਿਲੀ ਵਾਰ ਹੁਣ ਭੀਖੀ 'ਚ ਮੀਟਿੰਗ ਹੋ ਜਾ ਰਹੀ ਹੈ। ਜਿਹੜਾ ਹੈਗਾ ਮੁੱਦਾ ਚੋਰੀਆਂ ਦਾ ਜਾਂ ਟ੍ਰੈਫਿਕ ਦੇ ਦੋ ਅੱਜ ਮੇਨ ਮੁੱਦੇ ਸੀਗੇ, ਉਹਨਾਂ ਨੂੰ ਬੜੇ ਸੁਖਾਵੇਂ ਢੰਗ ਨਾਲ ਸਾਡੀ ਮੀਟਿੰਗ ਹੋਈ ਹੈ ਔਰ SHO ਸਾਹਿਬ ਨੇ ਬੜਾ ਭਰੋਸਾ ਦਵਾਇਆ ਤੇ ਅਸੀਂ ਵੀ ਪਬਲਿਕ ਨੇ ਜਾਂ ਦੁਕਾਨਦਾਰਾਂ ਨੇ ਉਹਨਾਂ ਨੂੰ ਯਕੀਨ ਦਵਾਇਆ ਵੀ ਆਪਾਂ ਰਲ ਮਿਲ ਕੇ ਇਸ ਮਸਲੇ ਦਾ ਸੰਵਿਧਾਨ ਕਰੀਏ, ਕਿਉਂਕਿ ਭੀਖੀ ਜਿਹੜਾ ਸ਼ਹਿਰ ਹੈ ਇਹ ਅਮਨ ਪਸੰਦ ਲੋਕ ਨੇ, ਵਪਾਰੀ ਲੋਕ ਨੇ। ਅਸੀਂ ਕਿਸ ਤਰ੍ਹਾਂ ਦੀ ਉਹ ਨਹੀਂ ਚਾਹੁੰਦੇ ਵੀ ਸਮਝੇ ਗੱਲ ਕਰਨੀ, ਅਸੀਂ ਆਮ ਲੋਕ ਅਮਨ ਪਸੰਦ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ, ਹੋਰ ਸਾਡਾ ਮਕਸਦ ਇੱਕੋ ਹੀ ਹੈ।
ਪੁਲਿਸ ਦਾ ਰਵੱਈਆ ਕਿਵੇਂ ਦੇਖਦੇ ਹੋ ਵੀ ਪਹਿਲਾਂ ਪਿਆਰ ਨਾਲ ਜਿਹੜਾ ਸਮਝਾਇਆ ਜਾ ਰਿਹਾ, ਕਿਉਂਕਿ ਵਿੱਚ ਬਾਅਦ ਦੇ ਵਿੱਚ ਕਿਸੇ ਪ੍ਰਧਾਨ ਦਾ ਜਾਂ ਕਿਸੇ ਮੋਹਤਬਰ ਆਗੂ ਦਾ ਫੋਨ ਆ ਜਾਂਦਾ ਹੈ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅਸੀਂ ਨਹੀਂ ਚਾਹੁੰਦੇ ਕੋਈ ਕਿਸੇ ਪ੍ਰਧਾਨ ਦਾ ਜਾਂ ਕੋਈ ਮੋਹਤਬਰ ਬੰਦੇ ਦਾ ਫੋਨ ਆਊ। ਜੇ ਉਹਦੇ ਵਿੱਚ ਕੋਈ ਗੁੰਜਾਇਸ਼ ਹੋਊਗੀ ਵੀ ਜੇ ਸਮਝ ਗਏ ਤੁਸੀਂ ਵੀ ਇਹ ਬੰਦਾ ਸਹੀ ਹੈ, ਅਸੀਂ ਉਸ ਦੀ ਮਦਦ ਕਰਾਂਗੇ, ਵਰਨਾ ਅਸੀਂ ਕਿਸੇ ਬੰਦੇ ਦੇ ਮਗਰ ਨਹੀਂ ਆਉਂਦੇ, ਗਲਤ ਬੰਦੇ ਦੇ ਅਨਸਰ ਦੇ ਅਸੀਂ ਮਗਰ ਨਹੀਂ ਆਉਂਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿੱਲੂ ਸਿੰਘ ਹੈ ਜੀ, ਐਮਸੀ ਸਾਬਕਾ।
ਮੀਟਿੰਗ ਰੱਖੀ ਹੈ, ਕਿਵੇਂ ਦੇਖਦੇ ਹੋ?
ਮੀਟਿੰਗ ਦੇਖੋ ਜੀ, ਸਭ ਤੋਂ ਪਹਿਲਾਂ ਉਰੇ ਚੀਮਾ ਸਾਹਿਬ ਆਏ ਸੀ, ਬਹੁਤ ਸਿਆਣੇ ਅਫਸਰ ਸੀਗੇ। ਉਦੋਂ ਬਾਅਦ ਜਿਹੜੇ ਅੱਜ ਆਏ ਨੇਗੇ SHO Sukhjit Singh, ਅੱਜ ਦੀ ਡੇਟ ਜਿਹੜੇ SHO ਨੂੰ ਬਹੁਤ ਸਿਆਣੇ ਨੇਗੇ, ਉਹਨਾਂ ਨੇ ਸਾਰੇ ਬੰਦਿਆਂ ਨੂੰ ਬੁਲਾ ਕੇ, ਮੋਹਤਬਰ ਬੰਦਿਆਂ ਨੂੰ ਸਾਰਿਆਂ ਨੂੰ ਇਹੀ ਕਿਹਾ ਵੀ ਜਿਹੜੀ ਰੋਡ ਦੀ ਦਿੱਕਤ ਆ ਉਹ ਰੋਡ ਦੀ ਸਮੱਸਿਆ ਦੂਰ ਕੀਤੀ ਜਾਵੇ, ਬਾਕੀ ਹੋਰ ਕੋਈ ਦਿੱਕਤ ਨਹੀਂ ਹੈਗੀ ਉਰੇ ਭਿੱਖੀ ਦੇ ਵਿੱਚ।
ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਮਨਪ੍ਰੀਤ ਸਿੰਘ ਹੈ ਜੀ, ਐਮਸੀ ਵਾਰਡ ਨੰਬਰ 9 ਜੀ, ਭਿੱਖੀ।
ਕੀ ਕਹਿਣਾ ਚਾਹੋਗੇ, ਜਿਹੜੀ ਮੀਟਿੰਗ ਸੱਦੀ ਗਈ ਹੈ ਸ਼ਹਿਰ ਦੇ ਸੁਧਾਰ ਵਾਸਤੇ, ਤੁਹਾਡਾ ਵੀ ਜਿਹੜਾ ਫਰਜ਼ ਬਣਦਾ ਹੈ ਤੇ ਅੱਜ ਮੀਟਿੰਗ ਸੱਦੀ ਗਈ ਹੈ, ਕਿਵੇਂ ਜਿਹੜਾ ਕੀ ਸਿੱਟਾ ਰਿਹਾ?
ਦੇਖੋ ਜੀ, ਮਤਲਬ ਆਪਣੇ ਇਸ ਤੋਂ ਪਹਿਲਾਂ ਜਿਹੜੇ SHO ਸਾਹਿਬ ਆਏ ਸੀਗੇ, ਉਹਨਾਂ ਤੋਂ ਬਾਅਦ ਸੁਖਜੀਤ ਸਿੰਘ SHO ਪਹਿਲੇ ਨੇ ਜਿਨ੍ਹਾਂ ਨੇ ਮਤਲਬ ਭਿੱਖੀ ਲਈ ਕੁਝ ਸੋਚਿਆ। ਟ੍ਰੈਫਿਕ ਦੀ ਸਮੱਸਿਆ ਇੰਨੀ ਜ਼ਿਆਦਾ ਹੋਈ ਪਈ ਆ ਭਿੱਖੀ ਦੇ ਵਿੱਚ, ਹਰ ਰੋਜ਼ ਨਿੱਤ ਮਤਲਬ ਐਕਸੀਡੈਂਟ ਹੋਣ ਲੱਗ ਗਏ, ਦੇਖੋ ਚੋਰੀਆਂ ਹੋਣ ਲੱਗ ਗਈਆਂ। ਇਹਦੇ ਵਿੱਚ ਇਕੱਲਾ ਪੁਲਿਸ ਪ੍ਰਸ਼ਾਸਨ ਦਾ ਵੀ ਰੋਲ ਨਹੀਂ ਹੁੰਦਾ ਹੈਗਾ ਜੀ, ਥੋੜ੍ਹਾ ਜਿਹਾ ਆਪਣੇ ਭਿੱਖੀ ਵਾਸੀਆਂ ਨੂੰ ਵੀ ਸਮਝਣ ਦੀ ਲੋੜ ਹੈਗੀ ਆ।
ਇੱਕ ਤੋਂ ਇੱਕ ਵੱਧ ਕੇ ਅੱਗੇ ਸਮਾਨ ਰੱਖਦੇ ਤੁਰੇ ਜਾ ਰਹੇ ਨੇ, ਉਹਦੇ ਨਾਲ ਕੀ ਹੁੰਦਾ, ਟ੍ਰੈਫਿਕ ਸਮੱਸਿਆ ਨਾਲ ਜਿਹੜੀ ਸਰ ਵੱਧਦੀ ਤੁਰੀ ਜਾ ਰਹੀ ਆ। ਤੇ ਉਸ ਵਿਸ਼ੇ ਦੇ ਉੱਤੇ ਅੱਜ SHO ਸਾਹਿਬ ਨੇ ਜੋ ਮੀਟਿੰਗ ਸੱਦੀ ਆ, ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਔਰ ਅਸੀਂ ਸਾਰੇ ਐਮਸੀ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬ, ਅਸੀਂ ਵੀ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਭਿੱਖੀ ਨੂੰ ਵੀ ਜਿਸ ਤਰ੍ਹਾਂ ਦੇਖੋ ਚੀਮੇ ਮਤਲਬ ਹੁਣ ਥੋੜ੍ਹਾ ਜਿਹਾ ਬਹੁਤ ਵਧੀਆ ਪਿੱਛੇ ਜੇ ਰੇਹੜੀਆਂ ਪਿੱਛੇ ਕਰੀਆਂ ਨੇ, ਉਹਦੇ ਨਾਲ ਟ੍ਰੈਫਿਕ ਸਮੱਸਿਆ ਘਟੀ ਆ।
ਸਰ, ਕੀ ਨਾਮ ਹੈ ਜੀ?
ਹੈਪੀ ਜਿੰਦਲ, ਈਓ ਨਗਰ ਪੰਚਾਇਤ ਭੀਖੀ।
ਸਰ, ਮੀਟਿੰਗ ਰੱਖੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਜੀ ਅਸੀਂ ਪੁਲਿਸ ਦੇ ਸਹਿਯੋਗ ਦੇ ਨਾਲ ਜਿਹੜੀ ਹੈਗੀ ਵੱਖ-ਵੱਖ ਜਥੇਬੰਦੀਆਂ ਦੀ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਸਾਰੇ ਹੀ ਜਿਹੜੇ ਦੁਕਾਨਦਾਰ ਭਰਾ ਨੇ, ਰੇਹੜਾ ਯੂਨੀਅਨ ਵਾਲੇ ਨੇ ਜੀ, ਰੇਹੜੀਆਂ ਵਾਲੇ ਨੇ, ਫਰੂਟ ਦੇ ਰੇਹੜੇ ਵਾਲੇ ਨੇ, ਉਹਨਾਂ ਨੂੰ ਮੀਟਿੰਗ ਦੇ ਵਿੱਚ ਬੁਲਾਇਆ ਸੀ। ਮੁੱਦਾ ਇਹ ਸੀਗਾ ਜੀ ਕਿਉਂਕਿ ਦਿਨ ਪਰ ਦਿਨ ਜਿਹੜਾ ਮੇਨ ਰੋਡ ਹੈਗਾ, ਹਾਈਵੇ ਰੋਡ ਹੈਗਾ, ਉਹ ਤੰਗ ਹੁੰਦਾ ਜਾ ਰਿਹਾ ਹੈ। ਇਹ ਮਤਲਬ ਕਿ ਦਿਨ ਪਰ ਦਿਨ ਅੱਗੇ ਅੱਗੇ ਵਧਾਉਂਦੇ ਜਾ ਰਹੇ ਆ। ਹੁਣ ਹਾਲਾਤ ਇਹ ਹੋ ਗਏ ਨੇਗੇ ਮਤਲਬ ਕਿ ਮੇਨ ਰੋਡ ਦੇ ਬਿਲਕੁਲ ਉੱਪਰ ਜਿੱਥੇ ਮੇਨ ਲੁੱਕ ਵਾਲੀ ਸੜਕ ਹੈ, ਉੱਥੋਂ ਤੱਕ ਇਹ ਪਹੁੰਚ ਗਏ ਨੇਗੇ। ਤੇ ਅਸੀਂ ਇਹਨਾਂ ਯੂਨੀਅਨਾਂ ਦੇ ਪ੍ਰਧਾਨਾਂ ਨੂੰ 7 ਦਿਨ ਦਾ ਟਾਈਮ ਦਿੱਤਾ ਵੀ ਤੁਸੀਂ ਆਪਣੇ ਆਪਣੇ ਜਿਹੜੇ ਹੈਗੇ ਹੈਗੇ ਸੰਬੰਧਿਤ ਉਹਨਾਂ ਨੂੰ ਜਾ ਕੇ ਕਹੋ ਵੀ ਇਹ ਜਿਹੜਾ ਹੈਗਾ ਗਾ ਅਸੀਂ ਇੱਕ ਲਾਈਨ ਮਾਰਕ ਕੀਤੀ ਹੈ ਵੀ ਉਸ ਤੋਂ ਪਿੱਛੇ ਪਿੱਛੇ ਆਪਣੀਆਂ ਰੇਹੜੀਆਂ ਰੱਖਣਗੇ। ਅਗਰ ਫਿਰ ਵੀ 7 ਦਿਨਾਂ ਦੇ ਅੰਦਰ ਅੰਦਰ ਇਹਨਾਂ ਵੱਲੋਂ ਸਾਡੇ ਜਿਹੜੇ ਹੁਕਮਾਂ ਦੀ ਕੰਪਲਾਈਂਸ ਨਾ ਕੀਤੀ ਗਈ ਤਾਂ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਨੂੰ ਸਖਤੀ ਕਰਦੇ ਹੋਏ ਉਹਨਾਂ ਦਾ ਸਮਾਨ ਵੀ ਚੱਕਾਂਗੇ ਅਤੇ ਉਸ ਨੂੰ ਜ਼ਬਤ ਵੀ ਕਰਾਂਗੇ। ਇਹੀ ਅੱਜ ਦੀ ਮੀਟਿੰਗ ਸੀ।
ਲੋਕਾਂ ਦਾ ਕਹਿਣਾ ਸੀਗਾ ਵੀ ਪ੍ਰਸ਼ਾਸਨ ਨੇ ਬੜੇ ਪਿਆਰ ਨਾਲ ਜਿਹੜੀ ਇਹ ਮੀਟਿੰਗ ਰੱਖੀ ਹੈ, ਵੀ ਪਹਿਲਾਂ ਇੱਕ ਚੇਤਾਵਨੀ ਜਿਹੀ ਦਿੱਤੀ ਹੈ ਵੀ ਜੇ ਨਾ ਹੋਇਆ ਤਾਂ ਕਰਾਂਗੇ।
ਬਿਲਕੁਲ ਜੀ, 7 ਦਿਨ ਦਾ ਬਹੁਤ ਹੀ ਪਿਆਰ ਦੇ ਨਾਲ ਇਹਨਾਂ ਨੂੰ ਕਿਹਾ ਜੀ। 7 ਦਿਨਾਂ ਦੇ ਵਿੱਚ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਵੀ ਅਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਸਾਨੂੰ ਐਡਵਾਈਸ ਕੀਤਾ, ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗੇ। SHO ਸਾਹਿਬ ਨੂੰ ਵੀ ਉਹਨਾਂ ਨੇ ਇਹੀ ਭਰੋਸਾ ਦਿੱਤਾ ਤੇ ਮੈਨੂੰ ਵੀ ਦਿੱਤਾ ਜੀ।
ਸਰ, ਬਾਅਦ ਦੇ ਵਿੱਚ ਕੀ ਹੈ ਨਾ, ਪਹਿਲਾਂ ਹੋ ਜਾਂਦਾ ਹੈਗਾ 5-7 ਦਿਨਾਂ ਬਾਅਦ ਫਿਰ ਉੱਥੇ ਹੀ ਉਹ ਰੇਹੜੀਆਂ ਆ ਜਾਂਦੀਆਂ ਨੇਗੀਆਂ, ਉਸ ਤੇ ਨਿਗਰਾਨੀ ਰੱਖੀ ਜਾਊਗੀ?
ਉਸ ਤੇ ਲਗਾਤਾਰ ਜੀ SHO ਸਾਹਿਬ ਨੇ ਸਾਨੂੰ ਇਹੋ ਕਿਹਾ ਜਿੱਦੇ ਸਾਡੀ ਪਹਿਲੀ ਮਿਲਣੀ ਹੋਈ ਹੈਗੀ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਦੀ ਚੋਣ ਦੇ ਵਿੱਚ ਵੀ ਆਪਾਂ ਹਰ 15 ਦਿਨਾਂ ਬਾਅਦ ਇੱਕ ਇਹ ਚੱਕਰ ਲਗਾਉਣਾ ਹੀ ਲਗਾਉਣਾ ਹੈਗਾ। ਜੇ ਫਿਰ ਵੀ ਆਪਣੇ ਹੁਕਮਾਂ ਦੀ ਕੰਪਲਾਈਂਸ ਨਹੀਂ ਕੀਤੀ ਜਾਂਦੀ ਤਾਂ ਉਸ ਨੂੰ ਫਿਰ ਅਸੀਂ ਸਰੈਂਡਰ ਕਰਾਂਗੇ ਪੂਰੀ ਸਖਤੀ ਦੇ ਨਾਲ।
Thank you sir.
Okay ਜੀ।
ਸਰ, ਕੀ ਨਾਮ ਹੈ ਜੀ?
SI Sukhjit Singh.
Sir, ਅੱਜ ਮੀਟਿੰਗ ਰੱਖੀ ਗਈ ਸੀ, ਲੋਕਾਂ ਨੇ ਮੰਨ ਲਓ ਵਾਹ ਵਾਹ ਕੀਤੀ ਹੈ ਵੀ ਚੀਮਾ ਸਾਹਿਬ ਤੋਂ ਬਾਅਦ ਜੇ ਕੋਈ ਭਿੱਖੀ ਥਾਣੇ ਨੂੰ ਵਾਰਸ ਮਿਲਿਆ ਹੈ, ਸੁਖਜੀਤ ਸਿੰਘ ਮਿਲਿਆ ਹੈ, ਜਿਨ੍ਹਾਂ ਨੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਕੀ ਕਹਿਣਾ ਚਾਹੋ?
ਦੇਖੋ, ਮੈਂ ਆਪਣੀ ਡਿਊਟੀ ਜੋ ਮੇਰੇ ਸੀਨੀਅਰ ਅਫਸਰ SSP ਸਾਹਿਬ, ਮੇਰੇ DSP ਸਾਹਿਬ ਜਾਂ ਹੋਰ ਸੀਨੀਅਰ ਅਫਸਰ ਵੱਲੋਂ ਹਦਾਇਤਾਂ ਮਿਲਦੀਆਂ, ਉਹਨਾਂ ਮੁਤਾਬਕ ਅਸੀਂ ਆਪਣੀ ਤਨਦੇਹੀ ਨਾਲ ਡਿਊਟੀ ਕਰ ਰਹੇ ਹਾਂ। ਇਹ ਸਾਡੀ ਡਿਊਟੀ ਦਾ ਇੱਕ ਹਿੱਸਾ ਹੈ, ਅਸੀਂ ਕੋਈ ਵੱਖਰਾ ਨਹੀਂ ਕਰ ਰਹੇ, ਇਹ ਸਾਡੀ ਡਿਊਟੀ ਦਾ ਹਿੱਸਾ ਹੈ। ਅਸੀਂ ਲੋਕਾਂ ਦੇ ਸਹਿਯੋਗ ਨਾਲ ਜਿਹੜੇ ਦਿੱਕਤਾਂ ਨੇ, ਟ੍ਰੈਫਿਕ ਦੀ ਸਮੱਸਿਆ ਹੈ ਜਾਂ ਕੋਈ ਹੋਰ ਛੋਟੀਆਂ-ਮੋਟੀਆਂ ਕੋਈ ਚੋਰੀ ਦੀਆਂ ਵਾਰਦਾਤਾਂ ਨੇ, ਜਾਂ ਅਸੀਂ ਕੋਈ ਸਾਡੇ ਟ੍ਰੈਫਿਕ ਦੇ ਕਰਮਚਾਰੀ ਕਿਸੇ ਨੂੰ ਚੈਕਿੰਗ ਕਰਦੇ ਆ, ਚੈਕਿੰਗ ਦੌਰਾਨ ਕੋਈ ਨਿੱਕੇ ਮੋਟਾ ਆਪਸ ਵਿੱਚ ਮਤਭੇਦ ਹੁੰਦੇ ਆ, ਉਹਨਾਂ ਨੂੰ ਦੂਰ ਕਰਨ ਵਾਸਤੇ ਅਸੀਂ ਸਹਿਯੋਗ ਲੈ ਰਹੇ ਹਾਂ ਲੋਕਾਂ ਦਾ। ਅਸੀਂ ਆਪਣੀ ਡਿਊਟੀ ਦਾ ਹਿੱਸਾ ਕਰ ਰਹੇ ਹਾਂ ਜੀ, ਕੋਈ ਵੱਖਰਾ ਕੋਈ ਨਹੀਂ ਕਰ ਰਹੇ।
ਸਰ, ਵਿੱਚੋਂ ਜਦੋਂ ਇੱਕ ਪ੍ਰਾਊਡ ਫੀਲ ਹੁੰਦਾ ਨਾ, ਜਦੋਂ ਇਲਾਕੇ ਦੇ ਵਿੱਚ ਇਦਾਂ ਦਾ ਹੋਵੇ, ਉਹ ਕਹਿੰਦੇ ਵੀ ਸਾਨੂੰ ਤਾਂ ਕਿਸੇ ਨੇ ਪਹਿਲਾਂ ਵੀ ਅਸੀਂ ਕਰ ਲੈਂਦੇ, ਕਹਿੰਦੇ ਸਾਨੂੰ ਕਿਸੇ ਨੇ ਬੁਲਾ ਕੇ ਇਕੱਠੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਦੇਖੋ ਜੀ, ਮੈਂ ਲੋਕਾਂ ਦਾ ਸਹਿਯੋਗ ਮੰਗਿਆ, ਮੈਨੂੰ ਵੀ ਚੰਗਾ ਲੱਗਿਆ, ਲੋਕਾਂ ਨੇ ਵਧੀਆ ਸਾਰੇ ਜਿੰਨੇ ਅਹੁਦੇਦਾਰ ਆਏ ਸੀ, ਚਾਹੇ ਉਹ ਕਿਸੇ ਯੂਨੀਅਨ ਦੇ ਪ੍ਰਧਾਨ ਸੀ ਜਾਂ ਜਿਹੜੀ ਨਵੀਂ ਕਮੇਟੀ ਬਣੀ ਹੈ ਸਾਡੀ ਨਗਰ ਕੌਂਸਲ ਦੀ, ਉਹਦੇ ਪ੍ਰਧਾਨ ਤੋਂ ਚਲੋ ਨਹੀਂ ਆ ਸਕੇ, ਬਾਕੀ ਉਹਨਾਂ ਦੇ ਅਹੁਦੇਦਾਰ ਸਾਹਿਬਾਨ ਆਏ ਸੀ, ਈਓ ਸਾਹਿਬਾਨ ਆਏ ਸੀ, ਉਹਨਾਂ ਨੇ ਵਧੀਆ ਸਹਿਯੋਗ ਕੀਤਾ। ਤਾਂ ਸਾਰੇ ਅਸੀਂ ਰਲ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਵਾਸਤੇ ਅਤੇ ਸਾਡੇ ਡਿਪਾਰਟਮੈਂਟ ਵਾਸਤੇ ਕੁਛ ਚੰਗਾ ਕਰੀਏ।
ਸ਼ਰਾਰਤੀ ਅਨਸਰਾਂ ਨੂੰ ਠੱਲ੍ਹ ਪਾਉਣ ਵਾਸਤੇ ਕੀ ਸਹਿਯੋਗ ਮੰਗਦੇ ਹੋ?
ਲੋਕਾਂ ਦਾ ਸਹਿਯੋਗ ਮੰਗਿਆ, ਜੇ ਜਿਹੜੇ ਮਾੜੇ ਬੰਦੇ ਨੇ, ਜਿਹੜੇ ਕਾਨੂੰਨ ਦੀ ਭਾਸ਼ਾ ਹੀ ਸਮਝਣਗੇ, ਉਹਨਾਂ 'ਤੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਹਰ ਸਖਤੀ ਨਾਲ ਕਾਰਵਾਈ ਕਰਾਂਗੇ।
Thank you.